ਕੋਈ ਗੱਲ ਨਹੀਂ।
ਨਹੀਂ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਜਿਹੜੀ ਉਸ ਦਿਨ ਆਪਾਂ ਪਨੀਰੀ ਬੀਜੀ ਸੀਗੀ, ਉਹ ਪੀਲੀ ਬਹੁਤ ਜ਼ਿਆਦਾ ਪੈ ਗਈ ਆ, ਉਹ ਤੁਹਾਨੂੰ ਬਾਅਦ ਚੋਂ ਦਿਖਾਉਂਦੇ ਆ। ਉਹਦੇ ਵਿੱਚ ਹੁਣ ਅਸੀਂ ਇਹ ਕਲੀ ਦਾ ਚੂਨੇ ਦਾ ਪਾਣੀ ਪਾ ਰਹੇ ਆ। ਇਹ ਵਾਲਾ ਜਿਹੜਾ ਇਹ ਲੋਹੇ ਦਾ ਪਾਣੀ ਆ ਤੇ ਇਹ ਵਾਲਾ ਜਿੰਕ, ਇਹਨੂੰ ਮਿਕਸ ਕਰਕੇ ਤੇ ਸ਼ਾਮ ਦੇ ਟਾਈਮ ਠੰਡੇ ਹੋਏ
ਲੋਹਾ। ਲੈ ਜਾ 15।
ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਪਾਇਆ।
100 100।
ਸਾਰੀਆਂ ਚੀਜ਼ਾਂ 100-100 ਗ੍ਰਾਮ ਲਈਆਂ ਨੇ। ਇਹ ਫਾਰਮੂਲਾ ਪਹਿਲਾਂ ਵੀ ਅਸੀਂ ਯੂਜ਼ ਕਰਦੇ ਹਾਂ, ਹੁਣ ਵੀ ਕਰਨ ਲੱਗੇ ਹਾਂ। ਅੱਗੇ ਪਹਿਲੀਆਂ ਦੇ ਵਿੱਚ ਬਹੁਤ ਸਾਰੇ ਫਾਰਮੂਲੇ ਯੂਜ਼ ਕਰਕੇ ਦੇਖੇ ਤੇ ਕੋਈ ਵੀ ਕਾਮਯਾਬ ਨਹੀਂ ਹੋਇਆ। ਸੋ ਆਪਾਂ ਹੁਣ ਪਨੀਰੀ ਤੁਹਾਨੂੰ ਦਿਖਾਉਂਦੇ ਹਾਂ ਕਿੰਨੀ ਕੁ ਪੀਲੀ ਹੋਈ ਆ। ਇਹ ਤੁਸੀਂ ਦੇਖ ਸਕਦੇ ਹੋ। ਇਹ ਸੂਰਜ ਦੀ ਰੋਸ਼ਨੀ ਦੇ ਕਰਕੇ ਥੋੜ੍ਹਾ ਘੱਟ ਪਤਾ ਲੱਗਦਾ, ਪਰ ਬਹੁਤ ਜ਼ਿਆਦਾ ਪੀਲਾ ਜਿਹੜਾ ਪਾਨਾ ਉਹ ਆਇਆ ਹੋਇਆ। ਤੇ ਐਸੇ ਤਰ੍ਹਾਂ ਹੀ ਹੁਣ ਇਹਦੇ 'ਤੇ ਸਪਰੇਅ ਕਰਾਂਗੇ ਉਹਦੇ ਨਾਲ। ਵੀ ਜਿੱਦਾਂ ਉਹ ਪਹਿਲਾਂ ਹੀ ਪਾਣੀ ਲੱਗਿਆ, ਉਸ ਤੋਂ ਬਾਅਦ ਇਹਨੂੰ ਪਾਣੀ ਨਹੀਂ ਸੀ ਲਾਇਆ।